ਮੇਰੀ ਮਾਂ ਕਹਿੰਦੀ ਆ, ਕਹਿੰਦੀ ਪੁੱਤ, ਕਹਿੰਦੀ ਜੇ ਉਧਾਰ ਮਿਲੂਗਾ ਖੁਸ਼ ਨਾ ਹੋਈਂ। ਮੈਂ ਤੈਨੂੰ ਆਪਣੀ ਗੱਲ ਲੱਗਿਆ ਦੱਸਣ। ਅੱਛਾ। ਲਿਆਉਣਾ ਤਾਂ।
ਹਾਂ।
ਕਹਿੰਦੀ ਖੁਸ਼ ਨਾ ਹੋਈਂ।
ਹਾਂ।
ਮੈਂ ਕਾਹਤੇ ਮਾਂ?
ਹਾਂ।
ਕਹਿੰਦੀ ਤੈਂ ਬੀਹੀ ਨੂੰ ਘੁੰਮ ਕੇ ਆਉਣਾ, ਉਧਾਰ ਨੇ ਕੋਠੇ ਕੋਠੇ ਆ ਜਾਣਾ ਤੇਰੇ ਮੂਹਰੇ।
ਅੱਛਾ।
ਮੈਂ ਕਿਹਾ ਠੀਕ ਆ। ਹੋਰ ਠੱਗਾਂ ਚੋਰਾਂ ਦੇ ਚਿੱਟੇ ਕੱਪੜੇ ਨਾ ਦੇਖੀਂ, ਨੋਕਾਂ ਵਾਲੀਆਂ ਜੁੱਤੀਆਂ ਨਾ ਦੇਖੀਂ।
ਹਾਂ।
ਉਹਨਾਂ ਪਰ ਮਾਰ ਪੈਂਦੀ ਦੇਖੀਂ। ਮੈਂ ਕਿਹਾ ਠੀਕ ਹੈ ਫਿਰ।
ਇਹ ਤੁਹਾਡੀ ਮਾਂ ਨੇ ਕਿਹਾ?
ਹਾਂ। ਹੱਕ ਦੀ ਕਮਾਈ ਕਰਕੇ ਖਾਏਗਾ, ਰੜੇ ਮੈਦਾਨ 'ਚ ਬੈਠ ਕੇ ਖਾ ਲਈਂ, ਤੈਨੂੰ ਜੌ ਨਹੀਂ ਲੱਗੂਗਾ। ਕਿਸੇ ਦਾ ਦੇਣਾ ਨਾ ਭੁੱਲੀਂ, ਜੇ ਕਿਸੇ ਤੇ ਲੈਣੇ ਆ 10 ਰੁਪਏ ਬੇਸ਼ੱਕ ਭੁੱਲ ਜੀਂ, ਦੇਣਾ ਨਾ ਭੁੱਲੀਂ, ਤੇਰੀ ਗਰਜ ਨਹੀਂ ਖੜੂਗੀ। ਦੇਖੋ ਜੀ, ਕੱਟੀ ਮੈਂ ਗਰੀਬੀ ਆ ਸਾਰੀ ਜ਼ਿੰਦਗੀ, ਜਾਤ ਦਾ ਮੈਂ ਝਿਊਰ ਆ। ਕੰਮ ਮੈਂ ਸਾਰੇ ਹੀ ਕਰੇ, ਛੱਡਿਆ ਮੈਂ ਕੋਈ ਨਹੀਂ।
ਜੀ।
ਸਮਝਦਾ ਗੱਲ?
ਹਾਂ।
ਬੋਰ ਵੀ ਕਰ ਲਏ, ਖੇਤੀ ਦਾ ਕੰਮ ਵੀ ਮੈਂ ਸਾਰੀ ਜ਼ਿੰਦਗੀ ਕਰਦਾ ਰਿਹਾ, ਠੇਕੇ ਲੈ ਕੇ, ਜੋ ਕੁਛ ਨਹੀਂ ਉਹ ਕਰਿਆ ਮੈਂ।
ਠੀਕ ਹੈ।
ਪਰ ਮੇਰੀ ਨਾ ਤਾਂ ਖੜੀ ਆ ਗਰਜ। ਨਾ ਮੈਂ ਹੋਇਆ ਅਮੀਰ, ਨਾ ਮੇਰੇ ਬਹੁਤਾ ਇਹ ਹੋਇਆ ਵੀ ਬਹੁਤ ਹੋਇਆ, ਔਰ ਮੈਂ ਸ਼ਾਂਤ ਚੀਜ਼ ਆ। ਸ਼ਾਂਤਗੀ ਹੈ ਮੈਨੂੰ। ਮਨ ਨੂੰ ਸ਼ਾਂਤਗੀ ਇਹੀ ਹੈ ਵੀ ਸੱਚੇ ਪਾਤਸ਼ਾਹ ਤੈਂ ਹੁਣ ਆਹ ਹੁਣ ਦੇ ਡੰਗ ਤਾਂ ਦੇਤੀ, ਸੰਝ ਨੂੰ ਵੀ ਤੂੰ ਦੇਂਗਾ।
ਠੀਕ ਹੈ।
ਭਰੋਸਾ ਆਪਣਾ। ਮੈਂ ਇਹ ਠੱਗੀ ਚੋਰੀ ਪਰ ਕਿਸੇ ਦੇ ਮੈਂ ਉਹਨਾਂ ਮੈਂ